Dainik Savera ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਮੈਂ ਹਾਂ ਤਰਨਜੀਤ ਬੱਤਰਾ। ਦੋਸਤੋ, ਅੱਜ ਤੁਹਾਨੂੰ Kharar ਦੇ ਬਿਜਲੀ ਦਫਤਰ ਦੇ ਹਾਲਾਤ ਦਿਖਾ ਰਿਹਾ ਹਾਂ, ਕੀ ਭੈੜੇ ਹਾਲਾਤ ਹੋ ਚੁੱਕੇ ਨੇ। ਬਰਸਾਤ ਦੇ ਕਾਰਨ ਜਿੰਨੇ ਵੀ ਸਾਰੇ ਕਮਰੇ ਹੈ, ਸਭ ਚੋਰੇ ਨੇ। ਜੋ ਇੱਥੇ ਦੇ ਮੁਲਾਜ਼ਮ ਨੇ, ਉਹਨਾਂ ਨੇ ਵੀ ਦੱਸਿਆ ਕਿ ਸਾਡੀ ਜਿਹੜੀ ਵੀ ਇਹ ਬਿਲਡਿੰਗ ਹੈ, ਘੱਟੋ ਘੱਟ ਅੰਗਰੇਜ਼ਾਂ ਦੇ ਟਾਈਮ ਦੀ ਬਣੀ ਹੋਈ ਹੈ, ਕਿ ਜਿਹੜਾ ਇੱਥੇ ਰਿਕਾਰਡ ਰੂਮ ਸਾਡਾ ਉਹ ਵੀ ਖਰਾਬ ਹੋ ਰਿਹਾ ਹੈ। ਬਿਜਲੀ ਜਿੱਥੇ ਆਪਾਂ ਬਿੱਲ ਭਰਦੇ ਜਾਂਦੇ ਨੇ, ਉਹ ਮੁਲਾਜ਼ਮ ਨੇ ਵਿਚਾਰੇ ਨੇ ਆਪਣਾ ਕਮਰਾ ਛੱਡ ਕੇ ਦੂਸਰੇ ਹੋਰ ਕਮਰੇ ਦੇ ਵਿੱਚ ਬਹਿ ਕੇ ਵਰਕਆਊਟ ਕਰ ਰਿਹਾ ਹੈ, ਮਗਰ ਫਿਰ ਵੀ ਉਹ ਕਹਿੰਦਾ ਸਾਡੇ ਜਦੋਂ ਬਿਲਡਿੰਗ ਗਿਰ ਗਈ ਤਾਂ ਸਾਡਾ ਨੁਕਸਾਨ ਹੋਵੇਗਾ, ਕੌਣ ਜ਼ਿੰਮੇਵਾਰ ਹੋਏਗਾ? ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾ ਰਹੇ ਹਾਂ। ਸਾਡੀ ਇਸ ਬਿਲਡਿੰਗ ਨੂੰ ਨਵੇਂ ਢੰਗ ਸਿਰ ਬਣਾਇਆ ਜਾਵੇ ਜਾਂ ਇਹਨੂੰ ਸਾਫ਼ ਸਫਾਈ ਕੀਤੀ ਜਾਵੇ, ਰਿਪੇਅਰ ਕੀਤੀ ਜਾਵੇ ਕਿ ਇਹਦੇ ਹਾਲਾਤ ਤਾਂ ਨਾ ਭੈੜੇ ਹੋਣ। ਇਸ ਹਾਲਾਤ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਵੀ ਦੇਖੋ ਕਿੰਨਾ ਖੜਾ ਉਰੇ ਨਜ਼ਰ ਆ ਰਿਹਾ। ਤਸਵੀਰਾਂ ਸਾਫ਼ ਮੂੰਹੋਂ ਬੋਲਦੀਆਂ ਨਜ਼ਰ ਆ ਰਹੀਆਂ ਨੇ। ਤੇ ਬਾਕੀ ਤੁਹਾਡੇ ਅਧਿਕਾਰੀਆਂ ਨਾਲ ਗੱਲਬਾਤ ਕਰਾਉਂਦੇ ਆ ਤਾਂ ਉਹ ਕੀ ਕਹਿੰਦੇ ਨੇ। ਤੁਸੀਂ ਇਸ ਰਿਕਾਰਡ ਰੂਮ ਦੇ ਵੀ ਹਾਲਾਤ ਦੇਖ ਸਕਦੇ ਹੋ ਕਿ ਕਿਵੇਂ ਉਰੇ ਇੱਕ ਟੈਂਪਰੇਰੀ ਮਾੜਾ ਮੋਟਾ ਕੰਮ ਕਰਾ ਕੇ ਵਿਚਾਰੇ ਉਰੇ ਬੈਠੇ ਨੇ। ਇਹ ਹਾਲਾਤਾਂ ਦੇ ਵਿੱਚ ਤੁਸੀਂ ਵਿਚਾਰੇ ਕਿਵੇਂ ਵਰਕਆਊਟ ਕਰ ਪਾਉਣਗੇ? ਇਹ ਕਮਰੇ ਦੇ ਹਾਲਾਤ ਮੂੰਹੋਂ ਬੋਲਦੀਆਂ ਤਸਵੀਰਾਂ ਨਜ਼ਰ ਆ ਰਹੀਆਂ ਕਿ ਸਾਡੇ ਇਹ ਬੈਠਣ ਦੀ ਥਾਂ ਨਹੀਂ ਹੈ, ਕਿ ਸਾਨੂੰ ਹੋਰ ਜਗ੍ਹਾ ਦਿੱਤੀ ਜਾਵੇ। ਇਹ ਰਿਕਾਰਡ ਰੂਮ ਵੀ ਤੁਸੀਂ ਦੇਖੋ ਕਿੰਨਾ ਰਿਕਾਰਡ ਉਰੇ ਲੋਕਾਂ ਦਾ ਪਿਆ ਆ, ਸਾਰਾ ਹੀ ਖਰਾਬ ਹੋ ਚੁੱਕਿਆ ਆ। ਇਹ ਹਾਲਾਤ ਦਰਵਾਜ਼ੇ ਦੇ ਵੀ ਤੁਸੀਂ ਦੇਖ ਲਓ ਕਿ ਵਿਚਾਰੇ ਕੀ ਇੱਥੇ ਤਾਲੇ ਲਾ ਕੇ ਜਾਣਗੇ, ਕੀ ਇੱਥੇ ਦੇ ਹਾਲਾਤ ਆ। ਪਾਣੀ ਵੀ ਸਾਫ਼ ਹੀ ਨੀਚੇ ਨਜ਼ਰ ਆ ਰਿਹਾ ਹੈ ਕਿ ਇਹ ਰੋਜ਼ ਦੀ ਉਰੇ ਸਫਾਈ ਵਿਚਾਰੇ ਆਪਣੇ ਕੋਲੋਂ ਕਰਾ ਰਹੇ ਨੇ।
ਸਵੇਰੇ ਪਾਣੀ ਕੱਢ ਕੇ ਬੈਠੇ ਨੇ।
ਤੁਸੀਂ ਮੈਡਮ ਕੁਝ ਕਹਿਣਾ ਚਾਹੋਗੇ ਜੀ?
ਸਰ, ਇੱਧਰ ਗੱਲ ਕਰ ਲਓ ਜੀ।
ਹਾਂਜੀ।
ਕਹਿਣਾ ਤਾਂ ਕੀ ਚਾਹੁੰਦਾ ਵੀ ਇਹੀ ਕਹਿਣਾ ਚਾਹੁੰਦੇ ਵੀ ਹਾਲਾਤ ਸਹੀ ਕਰਾਏ ਜਾਣ ਜੀ, ਬਹਿਣ ਦਾ ਕੋਈ ਵਧੀਆ ਹੀਲਾ ਕਰਿਆ ਜਾਵੇ। ਤੁਸੀਂ ਖਿੜਕੀਆਂ ਦੇਖ ਸਕਦੇ ਆ, ਨਾ ਲਾਈਟਾਂ ਚੱਲ ਰਹੀਆਂ ਉੱਪਰ, ਨਾ ਕੋਈ ਬਹਿਣ।
ਤੁਹਾਡੇ ਆਪ ਦੇ ਬਿਜਲੀ ਮਹਿਕਮੇ 'ਚ ਲਾਈਟਾਂ ਨਹੀਂ ਜਗਦੀਆਂ?
ਉਹ ਦੇਖੋ, ਤੁਹਾਡੇ ਸਾਹਮਣੇ ਆ, ਨਿਗਾਹ ਮਾਰੋ ਉੱਪਰ, ਆਹ ਟਿਊਬਾਂ ਬਲ ਰਹੀਆਂ।
ਨਹੀਂ, ਇਹ ਤਾਂ ਚਲੋ ਤੁਹਾਡਾ ਆਪ ਦਾ ਖੁਦ ਦਾ ਕੰਮ ਹੈ, ਰਿਪੇਅਰ ਤੁਸੀਂ ਆਪ ਵੀ ਕਰ ਸਕਦੇ ਹੋ ਇਸ ਚੀਜ਼ ਦੀ, ਕਿਉਂਕਿ
ਸਾਡਾ ਕੰਮ ਦੇਖੋ ਕੰਪਲੀਟ ਪਾਉਣ ਦਾ, ਅਸੀਂ ਤਾਂ ਨੋਡਲ ਵਾਲੇ ਹਾਂ ਜੀ। ਅਸੀਂ ਤਾਂ ਨੋਡਲ ਤੇ ਕੰਪਲੀਟ ਆਨਲਾਈਨ ਫਾਰਵਰਡ ਕਰਨੀ ਆ।
ਮਤਲਬ ਤੁਹਾਡੇ ਖੁਦ ਦੇ ਆਪ ਦੇ ਬਿਜਲੀ ਮਹਿਕਮੇ ਦੇ ਵਿੱਚ ਖੁਦ ਦੀਆਂ ਬਿਜਲੀਆਂ ਨਹੀਂ ਚੱਲਦੀਆਂ ਨੇ, ਇਹ ਹਾਲਾਤ ਨੇ ਹੈ।
ਸਾਡੇ CSP ਨੇ ਅੱਗੇ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈਗਾ।
ਪਾਣੀ ਪੂਣੀ ਖਰਾਬ ਹੋ।
ਪਾਣੀ ਪੈ ਪੈ ਕੇ ਸਾਰਾ ਉੱਪਰ ਤੇ ਉਹ ਚੋ ਰਿਹਾ ਸਾਰਾ, ਦੇਖੋ ਜੀ, ਉਹ ਵੀ ਖਰਾਬ ਹੋ ਗਿਆ, ਆ ਵੀ ਖਰਾਬ ਹੋ ਗਿਆ।
ਦੇਖੋ, ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਆਪ ਬਿਜਲੀ ਮਹਿਕਮੇ ਦੀਆਂ ਖੁਦ ਦੀਆਂ ਲਾਈਟਾਂ ਖੁਦ ਹੀ ਨਹੀਂ ਜਗ ਰਹੀਆਂ ਹੈਗੀਆਂ। ਇੱਥੇ ਇਹਨਾਂ ਨੂੰ ਕੰਮ ਕਰਨ ਦਾ ਵੀ ਵਿਚਾਰਿਆਂ ਨੂੰ ਕੀ ਫਾਇਦਾ ਹੈ ਕਿ ਇਹਨਾਂ ਦੀ ਆਪ ਦੀ ਲਾਈਟਾਂ ਨਾ ਜਗਣ। ਕਿਉਂ ਨਹੀਂ ਇਹਨਾਂ ਨੂੰ ਰਿਪੇਅਰ ਕੀਤੀ ਜਾ ਰਹੀ? ਕਿਉਂ ਨਹੀਂ ਇਹਨਾਂ ਦੇ ਨਵੇਂ ਕੋਈ ਸੋਰਸ ਇਹਨਾਂ ਨੂੰ ਦਿੱਤੇ ਜਾ ਰਹੇ ਹੈਗੇ? ਇਹ ਹਾਲਾਤ ਮੂੰਹੋਂ ਬੋਲਦੀਆਂ ਤਸਵੀਰਾਂ Kharar ਦੇ ਬਿਜਲੀ ਦਫ਼ਤਰ ਮਹਿਕਮੇ ਦੀਆਂ। ਜਿਹੜੀ ਇਹ ਜਗ੍ਹਾ ਆ ਸਾਰੀ, ਇੱਥੇ ਇਨਕੁਆਇਰੀ ਵਾਸਤੇ ਆਉਂਦੇ ਕਿ ਕਿਸੇ ਦਾ ਕੋਈ ਮੀਟਰ ਖਰਾਬ ਆ, ਕੁਛ ਆ। ਇਸ ਇਨਕੁਆਇਰੀ ਰੂਮ ਦੇ ਵਿੱਚ ਹੀ ਸਾਰਾ ਰਿਕਾਰਡ ਰੂਮ ਪਿਆ ਆ ਕਿ ਇਸ ਰੂਮ ਦੇ ਵਿੱਚ ਵੀ ਹਾਲਾਤ ਇੰਨੇ ਕਿ ਤੁਸੀਂ ਦੇਖ ਸਕਦੇ ਹੋ ਕਿ ਪਲੀਜ਼ ਕਿ ਕਿੰਨੇ ਕੁ ਉਰੇ ਭੈੜੇ ਹਾਲਾਤ ਹੋ ਚੁੱਕੇ ਆ।
ਸਾਡੇ ਵਾਲੇ ਕਮਰੇ ਦੀਆਂ ਬਣਵਾ ਦਿਓ।
ਦੇਖੋ, ਉਰੇ ਵੀ ਸਾਰਾ ਪਾਣੀ ਆ ਚੁੱਕਿਆ ਹੈ। ਤਾਂ ਇੱਥੇ ਜੋ ਮੁਲਾਜ਼ਮ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮੈਡਮ, ਕੀ ਨਾਮ ਹੈ ਜੀ?
ਨਰਿੰਦਰਜੀਤ ਕੌਰ।
ਤੁਸੀਂ ਉਰੇ ਵਰਕ ਕਰਦੇ ਹੋ ਜੀ?
ਹਾਂਜੀ।
ਤੁਸੀਂ ਡਿਊਟੀ ਕਰਦੇ ਹੋ ਜੀ ਉਰੇ? ਤਾਂ ਤੁਹਾਡੇ ਇਸ ਰੂਮ ਦੇ ਜੋ ਬਰਸਾਤ ਦੇ ਕਾਰਨ ਹਾਲਾਤ ਹੋਏ ਆ, ਤਾਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਬਹੁਤ ਔਖਾ ਜੀ, ਬਹੁਤ ਜ਼ਿਆਦਾ, ਹੱਦੋਂ ਵੱਧ ਔਖਾ।
ਹੂੰ
ਇੰਨਾ ਦੇਖੋ ਵੀ ਸਾਰਾ ਤਾਂ ਪਹਿਲਾਂ ਸਾਡਾ ਰਿਕਾਰਡ ਹੀ ਖਰਾਬ ਹੁੰਦਾ ਇੱਥੇ, ਫਿਰ ਅਸੀਂ ਆਪਦੀ ਬੈਠੇ ਥੱਲੇ, ਸਾਡੇ ਤੇ ਡਿੱਗ ਵੀ ਸਕਦਾ।
ਹੂੰ ਜੀ, ਇਹ ਬਿਲਡਿੰਗ ਕਿੰਨੀ ਕੁ ਪੁਰਾਣੀ ਹੈ ਜੀ?
ਸਾਡੇ ਤੋਂ ਆਉਣ ਤੋਂ ਪਹਿਲਾਂ ਦੀ ਕਾਫੀ ਪੁਰਾਣੀ।
ਇਹ ਤੁਸੀਂ ਕਹਿ ਸਕਦੇ ਹੋ ਕਿ ਅੰਗਰੇਜ਼ਾਂ ਦੇ ਟਾਈਮ ਦੀ ਹੋ ਸਕੇਗੀ?
ਹਾਂਜੀ।
ਅੰਗਰੇਜ਼ਾਂ ਦੇ ਟਾਈਮ ਦੀ ਹੋਏਗੀ ਬਿਲਡਿੰਗ, ਇਹ ਬਹੁਤ ਪੁਰਾਣੀ ਬਿਲਡਿੰਗ
ਸ਼ਾਇਦ, ਹਾਂਜੀ, ਹੋ ਸਕਦੀ ਹੈ।
ਜੀ।
1964 ਤੋਂ ਪਹਿਲਾਂ ਦੀ ਹੈ ਜੀ।
ਰਿਕਾਰਡ ਪਿਆ ਸੀ ਇੱਕ ਗੱਡੀ ਉਹਦੇ ਪਹਿਲਾਂ।
ਹਾਂਜੀ।
ਜੀ।
ਰਿਕਾਰਡ ਤਾਂ ਹੁਣ ਵਰਤਣ ਯੋਗ ਹੀ ਨਹੀਂ ਵੀ ਰਹਿ ਗਿਆ। ਕਿੱਥੋਂ ਅਸੀਂ ਰਿਕਾਰਡ ਦੇਵਾਂਗੇ? ਤੁਹਾਨੂੰ ਦਿਸਦੇ ਹੀ ਹਾਲਾਤ।
ਕਿ ਦੇਖੋ, ਬਿਜਲੀ ਜਦੋਂ ਕਈ ਇਲਾਕਿਆਂ 'ਚ ਨਹੀਂ ਜਾਂਦੀ ਹੈਗੀ ਤਾਂ ਲੋਕ ਤੁਹਾਨੂੰ ਬਹੁਤ ਮਾੜਾ ਚੰਗਾ ਵੀ ਕੁਝ ਕਹਿੰਦੇ ਨੇ, ਤਾਂ ਉਸ ਤੋਂ ਬਾਅਦ ਅੱਜ ਤੁਹਾਡੇ ਕੋਲ ਆਪ ਦੇ ਬੈਠਣ ਦੀ ਥਾਂ ਹੀ ਸਹੀ ਨਹੀਂ ਗੀ।
ਹੁਣ ਦੇਖੋ,
ਤਾਂ ਇਹਦੇ ਬਾਰੇ ਤੁਸੀਂ ਕੀ ਕਹੋਗੇ ਜੀ?
ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਬਿਲਡਿੰਗ ਨਵੀਂ ਬਣਾਈ ਜਾਵੇ।
ਤੇ ਨਵੀਂ ਬਿਲਡਿੰਗ ਦੀ ਮੰਗ ਕਰਦੇ ਹੋ?
ਹਾਂਜੀ।
ਨਵੀਂ ਬਿਲਡਿੰਗ ਦੀ ਮੰਗ ਕਰਦੇ ਹੋ ਸਰਕਾਰ ਤੋਂ?
ਹਾਂਜੀ, ਕਿਉਂਕਿ ਇਹ ਦੇਸੀ ਰਹੀ ਹੈ, ਸਰਕਾਰਾਂ ਦੇਸੀ ਰਹੀ ਹੈ ਵੀ ਕੋਈ ਸਾਡੀ ਸੁਣਵਾਈ ਨਹੀਂ ਇੱਥੇ ਹੈਗੀ। ਹਰ ਵਾਰ ਵੀਡੀਓ ਬਣਦੀ ਹੈ, ਲੈ ਜਾਂਦੀ ਹੈ, ਪਤਾ ਨਹੀਂ ਕੀ ਹੁੰਦਾ ਕੀ ਨਹੀਂ।
ਕੌਣ ਵੀਡੀਓ ਬਣਾਉਂਦਾ ਹੈ?
ਅਸੀਂ ਉੱਪਰ ਭੇਜਦੇ ਆ, ਉੱਪਰਲੀਆਂ ਕਰਦੇ ਆ ਵੀ ਸਾਡੇ ਇਹ ਬਿਲਡਿੰਗ ਨੂੰ ਸੁਧਾਰ ਦਿੱਤਾ ਜਾਵੇ। ਕਮ ਸੇ ਕਮ ਇਹ ਕਿਉਂ ਇਹ ਤਾਂ ਨਾ ਇਹਦੀ ਮੁਰੰਮਤ ਹੀ ਕੀਤੀ ਜਾਵੇ।
ਮੁਰੰਮਤ ਵੀ ਨਹੀਂ ਕਰਵਾਈ ਜਾਂਦੀ ਹੈ?
ਨਾ।
ਕਦੇ ਇਹਦਾ ਕਦੇ
ਦੇਖੋ, ਉੱਥੇ ਸਾਡੇ ਉੱਪਰ ਡਿੱਗਿਆ, ਚੋਂ ਹੀ ਜਾਂਦਾ ਸੀ, ਨੀਚੇ ਬੈਠੇ ਆ।
ਤੁਹਾਡੇ ਤੁਹਾਡੇ ਵੱਲੋਂ ਕੀ ਕਦੇ ਉਹਦੇ ਕੋਈ ਲੈਟਰ ਲਿਖੀ ਗਈ ਹੈ ਸਰਕਾਰ ਨੂੰ ਹੁਣ ਤੱਕ?
ਦਿੱਤੀ ਹੋਈ ਆ।
ਜੀ, ਕੋਈ ਸੁਣਵਾਈ ਹੈ ਉਸ ਚੀਜ਼ ਦੀ?
ਹਾਂਜੀ, ਅਸੀਂ ਉੱਪਰ ਲੈਟਰਾਂ ਭੇਜੀਆਂ, ਸਪੈਸ਼ਲ ਵੀਡੀਓ ਬਣਾ ਕੇ। 2-3 ਸਾਲ ਹੋ ਗਏ ਆ ਸਾਨੂੰ ਵੀਡੀਓ ਬਣਾ ਕੇ ਇਸੇ ਤਰ੍ਹਾਂ ਦਿੰਦੇ ਆ। ਬਰਸਾਤਾਂ ਦੇ ਦਿਨਾਂ ਦੇ ਵਿੱਚ ਵੀ ਸਾਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀ ਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਬੋਲੋ, ਕੀ ਨਾਮ ਹੈ ਤੁਹਾਡਾ?
ਅਨੀਤਾ ਜੀ।
ਤਾਂ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਕਮਰੇ ਦੇ ਤੁਸੀਂ ਰਿਕਾਰਡ ਰੂਮ ਵੀ ਰੱਖਦੇ ਹੋ, ਸਭ ਨੂੰ ਦੱਸ ਦਿਓ ਕਿ ਤੁਹਾਡਾ ਬਿੱਲ ਇੰਨਾ ਆਇਆ ਆ। ਅੱਜ ਤੁਸੀਂ ਵੀ ਮਜਬੂਰ ਹੋਏ ਵੇ ਕਿ ਨਾ ਦੱਸਣ ਦੇ, ਕੀ ਕਹੋਗੇ?
ਤੇ ਸਰ, ਅਸੀਂ ਤਾਂ ਇਹੀ ਕਹਾਂਗੇ ਕਿ ਚਲੋ ਹੋਣੀ ਚਾਹੀਦੀ ਹੈ ਰਿਪੇਅਰ ਤਾਂ ਇੱਥੇ, ਮੁਰੰਮਤ ਹੋਣੀ ਚਾਹੀਦੀ ਹੈ ਪ੍ਰੋਪਰ, ਕਿਉਂਕਿ ਗਿਰ ਵੀ ਸਕਦੀ ਬਿਲਡਿੰਗ ਦਾ ਥੋੜ੍ਹਾ ਨਾ ਭਰੋਸਾ ਵੀ ਕੋਈ। ਬਾਕੀ ਇੱਧਰ ਵਾਸ਼ਰੂਮ ਦਾ ਬੁਰਾ ਹਾਲ ਹੈ, ਸਾਰੀ ਬਿਲਡਿੰਗ ਦਾ ਹੀ ਬੁਰਾ ਹਾਲ ਹੈ।
ਬਿਜਲੀ ਦਫ਼ਤਰ ਦੇ ਤੁਸੀਂ ਦੇਖ ਸਕਦੇ ਹੋ ਇੱਥੋਂ ਦੀ ਹਾਲਾਤ ਹੈ ਕਿ ਇਸ ਕਮਰੇ ਦੇ ਵਿੱਚ ਵੀ ਪਾਣੀ ਦੇਖੋ ਕਿਵੇਂ ਖੜਾ ਆ। ਇਹ ਹਾਲਾਤ ਬਣ ਚੁੱਕੇ ਖਰੜ ਦੇ ਬਿਜਲੀ ਦਫ਼ਤਰ ਦੇ ਹਾਲਾਤ। ਬਿਲਡਿੰਗ ਕਦੇ ਵੀ ਕੋਈ ਨੁਕਸਾਨ ਦੇ ਸਕਦੀ ਹੈ ਕਿ ਇਹਨਾਂ ਨੁਕਸਾਨ ਦੀ ਜ਼ਿੰਮੇਵਾਰੀ ਕੌਣ ਭਰੇਗਾ? ਤਾਂ ਇਹਨਾਂ ਦੇ ਮੁਲਾਜ਼ਮ ਨਾਲ ਵੀ ਇੱਕ ਪੁੱਛਦੇ ਹਾਂ ਕਿ ਹਾਂਜੀ ਬਾਈ ਜੀ, ਦੇਖੋ ਤੁਹਾਡੇ ਕਮਰੇ ਦੇ ਵਿੱਚ ਜਿੱਥੇ ਤੁਸੀਂ ਬਿੱਲ ਭਰਦੇ ਸੀਗੇ ਕਿ ਉੱਥੇ ਕਾਫੀ ਪਾਣੀ ਆ ਚੁੱਕਾ ਹੈ, ਤਾਂ ਤੁਸੀਂ ਕੀ ਕਹੋਗੇ ਹੋ?
ਸਰ, ਫਿਰ ਉੱਥੇ ਕਮਰੇ 'ਚ ਇੰਨਾ ਜ਼ਿਆਦਾ ਪਾਣੀ ਆ ਗਿਆ ਸੀ, ਮੈਨੂੰ ਤਾਂ ਬੈਠਣ ਤੋਂ ਵੀ ਡਰ ਲੱਗ ਰਿਹਾ ਸੀਗਾ। ਤੋ ਇਸ ਕਰਕੇ ਮੈਂ ਆਪਣਾ ਕੱਲ੍ਹ ਤਾਂ ਸਿਸਟਮ ਫਿਰ ਪੂਰੀ ਬਿਲਡਿੰਗ ਦੀ ਹਾਲਤ ਡਿੱਗਣ ਵਾਲੀ ਲੱਗ ਰਹੀ ਸੀ, ਤੋਂ ਕੱਲ੍ਹ ਕੰਮ ਹੋਇਆ ਨਹੀਂ ਜਮਾਂ।
ਸਰਕਾਰ ਨੂੰ ਕੀ ਗੁਹਾਰ ਲਾਉਣਾ ਚਾਹੁੰਦੇ ਹੋ?
ਇਹ ਕਹਾਂਗੇ ਵੀ ਸਾਨੂੰ ਸਹੂਲਤਾਂ ਮਿਲਣ ਪੂਰੀਆਂ। ਬੰਦੇ ਤਾਂ ਸਾਰੇ ਬਰ ਤਿਆਰ ਰਹਿੰਦੇ ਨੇ ਡਿਊਟੀ 'ਤੇ ਹਮੇਸ਼ਾ, ਸਹੂਲਤਾਂ ਪੂਰੀਆਂ ਨਹੀਂ ਹੁੰਦੀਆਂ। ਬਿਜਲੀ ਆਪਣਾ ਥੋੜ੍ਹਾ ਇਮਾਰਤ ਦਾ ਸਹੀ ਮਿਲੇ ਸਾਨੂੰ ਢੰਗ, ਸਹੀ ਤਰੀਕੇ ਨਾਲ ਸੇਫ ਹੋਵੇ ਇਮਾਰਤ, ਬਾਥਰੂਮ ਸਾਫ਼ ਮਿਲਣ ਸਾਨੂੰ, ਕਲੀਨ ਮਿਲਣ, ਕਿਉਂਕਿ ਮਹਿਲਾਵਾਂ ਹੁੰਦੀਆਂ ਨੇ, ਉਹਨਾਂ ਨੂੰ ਬਹੁਤ ਦਿੱਕਤ ਆਉਂਦੀ ਹੈ। ਤਾਂ ਸਹੂਲਤਾਂ ਪੂਰੀਆਂ ਸਹੀ ਹੋਣ ਸਾਰੀਆਂ ਤਾਂ ਵਧੀਆ ਹੋਏਗਾ, ਇਹੀ ਬੇਨਤੀ ਸਰਕਾਰ।
ਤੁਸੀਂ ਦੇਖਿਆ ਕਿ ਇੱਥੋਂ ਦੇ ਮੁਲਾਜ਼ਮ ਆ, ਉਹ ਵੀ ਸਰਕਾਰ ਤੱਕ ਆਪਣੀ ਇਹ ਗੁਹਾਰ ਲਾ ਰਹੇ ਕਿ ਸਾਡੇ ਬੈਠਣ ਦੇ ਵਾਸਤੇ ਤਾਂ ਘੱਟੋ ਘੱਟ ਸਾਨੂੰ ਸਹੀ ਜਗ੍ਹਾ ਦਿੱਤੀ ਜਾਵੇ ਕਿ ਜੋ ਅਸੀਂ ਇਹ ਪਬਲਿਕ ਦਾ ਕੰਮ ਕਰ ਸਕੀਏ। ਜਦੋਂ ਅਸੀਂ ਉਰੇ ਜਗ੍ਹਾ 'ਤੇ ਸਹੀ ਢੰਗ ਦਾ ਸਾਡੀ ਜਗ੍ਹਾ ਨਹੀਂ ਠੀਕ ਹੋਏਗੀ, ਅਸੀਂ ਬੈਠਾਂਗੇ ਕਿੱਥੋਂ, ਕੰਮ ਵੀ ਕਿੱਥੋਂ ਕਰ ਪਾਵਾਂਗੇ? ਇਹ ਹਾਲਾਤ ਬਣੇ ਹੋਏ ਹੈ ਬਿਲਡਿੰਗ ਦੇ, ਬਿਜਲੀ ਦਫ਼ਤਰ Kharar ਦੇ। ਤੁਸੀਂ ਦੇਖੋ ਕਿੰਨੀ ਪੁਰਾਣੀ ਬਿਲਡਿੰਗ ਹੈ, ਬਹੁਤ ਪੁਰਾਣੇ ਸਮੇਂ ਦੀ ਬਿਲਡਿੰਗ ਬਣ ਚੁੱਕੀ ਹੈ। ਤਾਂ ਸਾਰਾ ਇਸ ਟਾਈਮ ਚੋਰਿਆ, ਤੁਸੀਂ ਦੇਖ ਲਓ ਸਾਰੇ ਫਰਸ਼ ਵਗੈਰਾ ਸਭ ਕੁਝ ਗਿੱਲੇ ਹੈਗੇ ਨੇ। ਇਹ ਹਾਲਾਤ ਬਣੇ ਹੋਏ ਆ ਇਸ ਬਿਲਡਿੰਗ ਦੇ।
ਬਾਈ, ਤੁਸੀਂ ਦੇਖ ਸਕਦੇ ਹੋ ਕਿ ਅੰਦਰ ਬਿਜਲੀ ਦਫ਼ਤਰ ਦੇ ਅੰਦਰ ਜਿੱਥੇ ਬੈਠਣ ਵਾਲੀ ਥਾਂ ਆ, ਸਾਰਾ ਰਿਕਾਰਡ ਰੂਮ ਪਿਆ ਹੋਇਆ ਤੇ ਇਹਦੇ ਵਿੱਚ ਵੀ ਦੇਖ ਲਓ ਕਿ ਪੇੜ ਵੀ ਉੱਗਣ ਲੱਗ ਗਏ ਆ। ਤੇ ਬਾਕੀਆਂ ਨੇ ਮੁਲਾਜ਼ਮਾਂ ਨੂੰ ਪੁੱਛਦੇ ਆ। ਹਾਂਜੀ ਬਾਈ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਈ, ਸਵੇਰੇ ਆਏ ਸੀ ਅਸੀਂ ਇੱਥੇ 9 ਵਜੇ ਤਾਂ ਪਾਣੀਓ ਪਾਣੀ ਹੋਇਆ ਹੋਇਆ ਸੀ ਤੇ ਆਪਣਾ ਸੇਵਾਦਾਰ ਹੈ, ਪਾਣੀ ਕੱਢ ਰਿਹਾ ਸੀ ਇੱਥੇ। ਫਾਈਲਾਂ ਫੂਲਾਂ ਭਿੱਜੀਆਂ ਹੋਈਆਂ, ਕੈਸ਼ ਜਿਹੜਾ ਕਾਊਂਟਰ ਦਾ ਕਮਰਾ ਹੈ ਉਹ ਪੂਰਾ ਹੀ ਜਲ ਥਲ ਹੋਇਆ ਪਿਆ, ਤੁਸੀਂ ਜਾ ਕੇ ਦੇਖ ਵੀ ਸਕਦੇ ਆ।
ਜੀ।
ਤੇ ਉਹ ਸ਼ਿਫਟ ਕੀਤਾ ਅੱਜ।
ਜੀ।
ਤੇ ਬਹੁਤ ਮਾੜੀ ਹਾਲਤ ਹੈ ਜੀ। ਤੇ ਇੱਧਰ ਵੀ ਤੁਸੀਂ ਜਾ ਕੇ ਦੇਖ ਸਕਦੇ ਆ ਬਾਥਰੂਮਾਂ ਦਾ ਕੀ ਹਾਲ ਹੈ, ਪਿੱਛੇ ਸਫਾਈ ਦਾ ਕੀ ਹਾਲ ਹੈ।
ਤਾਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰਕਾਰ ਨੂੰ ਤਾਂ ਇਹੀ ਅਸੀਂ ਦੁਬਾਰਾ ਤੋਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਕਿ ਇਹਦਾ ਜਲਦੀ ਤੋਂ ਜਲਦੀ ਜਿਹੜਾ ਬਿਲਡਿੰਗਾਂ ਦੀ ਮੁਰੰਮਤ ਦਾ ਐਕਸ਼ਨ ਲਿਆ ਜਾਵੇ, ਤਾਂ ਜੋ ਅਸੀਂ ਮਾੜਾ ਮੋਟਾ ਕੰਮ ਕਰਦੇ ਇੱਥੇ ਸੁਰੱਖਿਅਤ ਫੀਲ ਕਰ ਸਕੀਏ, ਨਹੀਂ ਤਾਂ ਬੜਾ ਮੁਸ਼ਕਿਲ ਹੈ ਜੀ।
Kharar ਦੇ ਬਿਜਲੀ ਦੇ ਦਫ਼ਤਰ ਦੇ ਹਾਲਾਤ ਦਿਖਾ ਰਹੇ ਹਾਂ ਕਿ ਦੇਖੋ ਕਿਵੇਂ ਮੀਟਰ ਉਰੇ ਪਏ ਹੈ, ਕਿ ਕਾਊਂਟਰ ਦੇ ਉੱਤੇ ਵੀ ਕਿੰਨਾ ਪਾਣੀ ਆ ਚੁੱਕਾ ਹੈ, ਕਿ ਅੰਦਰ ਵੀ ਦੇਖੋ ਵੜਨ ਨੂੰ ਬਿਲਕੁਲ ਵੀ ਥਾਂ ਨਹੀਂ ਗੀ, ਕਿ ਇਹ ਹਾਲਾਤ ਹੋ ਚੁੱਕੇ ਕਿ ਕਿਵੇਂ ਛੱਤਾਂ ਵੀ ਚੋ ਰਹੀਆਂ, ਪੱਖੇ ਦੇ ਵਿੱਚੋਂ ਵੀ ਸਾਰਾ ਪਾਣੀ ਆ ਚੁੱਕਿਆ ਆ। ਇਹ ਹਾਲਾਤ ਸਾਡੇ ਬਿਜਲੀ ਦਫ਼ਤਰ Kharar ਦੇ ਹਾਲਾਤ ਨੇ। ਇੱਥੋਂ ਦੇ ਕਾਊਂਟਰ ਦੇ ਉੱਤੇ ਤੁਸੀਂ ਦੇਖਦੇ ਹੋ, ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਪਾਣੀ ਹੈ ਜੋ ਮੀਟਰ ਦੇ ਉੱਤੇ ਡਿੱਗਦਾ ਨਜ਼ਰ ਆ ਰਿਹਾ ਆ, ਕਿ ਇਹ ਹਾਲਾਤ ਨੇ। ਅੰਦਰ ਦੇ ਵੀ ਮੀਟਰ ਦੇ ਹਾਲਾਤ ਦੇਖ ਲਓ ਕਿ ਨਵੇਂ ਮੀਟਰ ਸਭ ਕੁਝ ਇੱਥੇ ਹੀ ਹੈਗੇ ਆ। ਇਹ ਹਾਲਾਤਾਂ ਦੇ ਵਿੱਚ ਵੀ ਤੁਸੀਂ ਤਸਵੀਰਾਂ ਦੇਖ ਲਓ ਕਿ ਕਿਵੇਂ ਪਾਣੀ ਦੇ ਵਿੱਚ ਸਾਰੇ ਮੀਟਰ ਪਏ ਆ, ਕਿ ਲੋਕ ਕਿੱਧਰ ਨੂੰ ਜਾਣਗੇ, ਕਿ ਸਰਕਾਰਾਂ ਕਿੱਧਰ ਨੂੰ ਦੇਖ ਰਹੀਆਂ ਹੈ, ਕਿ ਇਹ ਬਿਜਲੀ ਦੇ ਜੋ ਹਾਲਾਤ ਹੈ ਸਾਡੇ Kharar ਬਿਜਲੀ ਦਫ਼ਤਰ ਦੇ, ਕਿ ਇੱਥੇ ਦੇ ਜਿਹੜੇ ਮੁਲਾਜ਼ਮ ਆ ਉਹ ਵੀ ਤੁਹਾਨੂੰ ਦਿਖਾ ਰਿਹਾ ਕਿ ਬਾਹਰ ਬੈਠ ਕੇ ਆਪਣਾ ਸਾਰਾ ਕੰਮ ਕਰਦੇ ਨਜ਼ਰ ਆ ਰਹੇ ਨੇ। ਕਿ ਬਲਜੀਤ ਬਾਈ ਜੀ, ਕਿ ਆ ਤੁਸੀਂ ਅੰਦਰ ਜਿਹੜਾ ਸਾਰਾ ਪਾਣੀ ਹੈ ਬਰਸਾਤ ਦਾ ਚੋ ਰਿਹਾ, ਤਾਂ ਕੀ ਕਹੋਗੇ ਤੁਸੀਂ?
ਬਾਈ, ਕੱਲ ਦਾ ਚੋਰਿਆ, ਬੁਰੇ ਹਾਲ ਹੈ।
ਕਿ ਪ੍ਰਸ਼ਾਸਨ ਤੁਹਾਡੀ ਸਾਰ ਲੈਂਦਾ ਕਿ ਨਹੀਂ ਲੈਂਦਾ?
ਮੀਟਰ ਵੀ ਭਿੱਜ ਗਏ। ਬਸ ਜੀ, ਕਿਸੇ ਨੇ ਨਹੀਂ ਕਰਾਇਆ ਹਜੇ ਤੱਕ, ਚੋਰ ਆ ਅੰਦਰ ਵੀ।
ਸਵਾਲ ਕਿਤੇ ਵੀ ਜਾਏ ਬੇਟਾ।
ਜੀ ਮੈਡਮ, ਤੁਸੀਂ ਉਰੇ ਕੀ ਕੰਮ ਕਰਾਉਣ ਆਏ ਸੀਗੇ?
ਮੈਂ ਮੀਟਰ ਲਵਾਉਣ ਆਈ ਸੀ, ਮੈਂ ਧੂਰੀ ਪੇਕੇ ਨੇ।
ਹੂੰ
ਮੈਂ ਭਗਵੰਤ ਮਾਨ ਦੇ ਦਫ਼ਤਰ 'ਚ ਵੀ ਜਾਂਦੀ ਹਾਂ, ਪਰ ਮੈਨੂੰ ਇਹਨਾਂ ਲੋਕਾਂ ਨੇ ਹੈਰਾਨ ਕੀਤਾ ਹੋਇਆ।
ਹੂੰ ਹੂੰ
ਚੱਜ ਨਾਲ ਕੋਈ ਫੋਨ ਨਹੀਂ ਚੱਕਦਾ, ਕੋਈ ਗੱਲ ਨਹੀਂ ਕਰਦਾ, ਬਦਤਮੀਜੀ। ਮੇਰੀ ਤਾਂ ਲਾ ਦਿਓ ਖਬਰ।
ਹਾਂਜੀ।
ਅਸੀਂ ਵੀ ਮੀਡੀਆ ਦੀ ਨਾ, ਭਾਰਤਵਾਜ ਮੀਡੀਆ।
ਨਹੀਂ ਦੇਖੋ ਜੀ, ਖਬਰ ਤੁਹਾਡੀ, ਦੇਖੋ ਖਬਰ ਪ੍ਰਕਾਸ਼ਿਤ ਹੋਏਗੀ, ਲੋਕਾਂ ਤੱਕ ਪਹੁੰਚੇਗੀ, ਤੁਹਾਡੀ ਆਵਾਜ਼ ਪਹੁੰਚੇਗੀ ਜ਼ਰੂਰ।
ਹਾਂ ਹਾਂ ਵੀ ਦੇਖੋ, ਮੇਰੀ ਗੱਲ ਸੁਣੋ, ਇੱਕ 66 ਸਾਲ ਦਾ ਬੰਦਾ ਜਦੋਂ ਲੇਡੀਜ਼ ਨੂੰ ਫੇਰ ਰਹੇ ਹੋ ਤੁਹਾਨੂੰ ਇਹ ਕਾਹਦੀਆਂ ਫਿਰ ਉਹ ਹੈ?
ਮੈਂ ਤਾਂ ਤੁਹਾਡੇ ਬਿਜਲੀ ਦਫ਼ਤਰ ਦੇ ਜਿਹੜੇ ਹਾਲਾਤ ਆ, ਮੈਂ ਉਹ ਪੁੱਛਣਾ ਚਾਹੁੰਦਾ ਕਿ ਕਿਵੇਂ ਦੇ ਇਸ ਟਾਈਮ।
ਫਿਰ ਤਾਂ ਅਸੀਂ ਭਗਵੰਤ ਮਾਨ ਨੂੰ ਹੀ ਪੁੱਛਾਂਗੇ, ਪੁੱਤ ਜਿੱਤਿਆ ਤਾਂ ਅਸੀਂ ਹੋਈਆਂ ਧੂਰੀ ਤੋਂ।
ਹੂੰ
ਇਹ ਗੱਲ ਤਾਂ ਮੈਂ ਕਹੂੰਗੀ ਵੀ ਪੁੱਤ ਜਿੱਤਿਆ ਤਾਂ ਨਹੀਂ ਹੈ, ਕੋਈ ਕੰਟਰੋਲ ਤਾਂ ਕਰੋ ਇਹਨਾਂ ਤੋਂ ਮੁਲਾਜ਼ਮਾਂ ਤੇ।
ਹੂੰ ਦੇਖੋ ਜਿਹੜੀ ਇਹ ਬਿਲਡਿੰਗ ਹੈ ਭਗਵੰਤ ਮਾਨ ਸਰਕਾਰ ਵੇਲੇ ਦੀ ਤਾਂ ਹੈ ਨਹੀਂ ਕਿ ਇਹ ਪੁਰਾਣੇ ਸਮੇਂ ਦੀ ਬਿਲਡਿੰਗ ਹੈ।
ਪੁਰਾਣੇ ਸਮੇਂ ਦੀ ਬਣੀ ਹੋਈ ਹੈ, ਕਿੰਨੇ ਮੁੱਖ ਮੰਤਰੀ ਹੈ।
ਕਿ ਅੱਜ ਦੇਖੋ ਉਹਨਾਂ ਦੇ ਵੱਲੋਂ ਤਾਂ ਉਪਰਾਲੇ ਕੀਤੇ ਜਾ ਰਹੇ ਆ, ਬਟ ਜਿਹੜੀ ਨਵੀਆਂ ਬਿਲਡਿੰਗਾਂ ਨੂੰ ਜਿਹੜਾ ਅੱਗੋਂ ਬਣਾਉਣਾ ਉਹ ਤਾਂ ਚਲੋ ਸਰਕਾਰ ਦਾ ਕੰਮ ਹੁੰਦਾ, ਇਹ ਗੱਲ ਮੰਨ ਸਕਦੇ ਹਾਂ।
ਹਾਂ,
ਮਤਲਬ ਘੱਟੋ ਘੱਟ ਅੰਗਰੇਜ਼ਾਂ ਦੇ ਟਾਈਮ ਦੀ ਪੁਰਾਣੀ ਬਿਲਡਿੰਗਾਂ ਬਣੀਆਂ ਹੋਈਆਂ।
ਨਹੀਂ ਜੇ ਹੁਣ ਅਗਲਾ ਕਹੂ ਜੀ ਹਜੇ ਮਹੀਨਾ ਨਹੀਂ ਮੀਟਰ ਲੱਗਦਾ, ਕਿਹੜੀਆਂ ਕੰਡੀਸ਼ਨਾਂ ਨੇ ਸਾਨੂੰ ਦਿਖਾਉਣ।
ਮੈਂ ਦੇਖੋ ਜੀ, ਮੀਟਰ ਲੱਗਣ ਦੀ ਗੱਲ ਇੱਕ ਅਲੱਗ ਹੈ, ਫਿਲਹਾਲ ਦੀ ਘੜੀ ਜੋ ਇਸ ਦਫ਼ਤਰ ਦੇ ਹਾਲਾਤ ਬਣੇ ਹੋਏ ਆ।
ਨਹੀਂ ਨਹੀਂ, ਪਹਿਲਾਂ ਮੀਟਰ ਮੈਨੂੰ ਕੰਡੀਸ਼ਨ ਦੇਣ, ਉਹਦੀ ਕੋਈ ਮੈਨੂੰ ਉਹ ਦੇਣ ਐਪਲੀਕੇਸ਼ਨ।
ਮੀਟਰ ਵੀ ਤਾਂ ਹੀ ਲੱਗੂਗਾ ਜੀ ਜੇ ਪਾਣੀ ਅੰਦਰ ਸੁੱਕੂਗਾ। ਮੀਟਰ ਤਾਂ ਗਿੱਲੇ ਪਏ ਆ ਜੀ, ਸੜ ਜਾਣਗੇ।
ਜਿਵੇਂ ਆਪਾਂ ਮੈਂ ਹਾਈ ਕੋਰਟ 'ਚ ਗਈ ਸੀ, ਮੇਰਾ ਕੇਸ ਚੱਲਦਾ, ਤੇ ਉੱਥੇ ਮੈਨੂੰ ਉਹਨੇ, ਮੈਂ FCR ਨੂੰ ਕਿਹਾ ਵੀ ਉਹਨਾਂ ਨੇ ਵਿਚਾਰਿਆਂ ਨੇ ਮੈਨੂੰ ਜਦੀ ਲੈਟਰ ਦਿੱਤਾ, ਲੈਟਰ ਦੇ ਦੇਣ ਮੈਨੂੰ, ਮੈਂ ਸਾਈਨ ਕਰਕੇ ਦੇਵੇ।
ਧੋ ਧੋ।
ਤੁਸੀਂ ਇੱਥੋਂ ਦੇ ਹਾਲਾਤ ਵੀ ਦੇਖ ਲਓ, ਜਿਹੜੇ ਬਿੱਲ ਭਰਨ ਵਾਲਾ ਕਮਰਾ ਹੈਗਾ ਹੈ, ਉਹ ਵੀ ਛੱਤਾਂ ਦੇ ਵਿੱਚੋਂ ਕਿਵੇਂ ਪਾਣੀ ਸਾਰਾ ਸਿਮ ਸਿਮ ਕਰਦਾ ਨੀਚੇ ਆ ਰਿਹਾ ਆ। ਕਿ ਇੱਥੇ ਵੀ ਕੋਈ ਕਰਮਚਾਰੀ ਹੁਣ ਇਸ ਟਾਈਮ ਹੈ ਨਹੀਂਗਾ ਕਿ ਆਪਣੀ ਸੀਟ ਛੱਡ ਕੇ ਇੱਥੋਂ ਜਾ ਚੁੱਕਿਆ ਹੈ। ਕਿ ਕਿਉਂ ਉਰੇ ਅਗਲਾ ਕਹਿੰਦਾ ਛੱਤ ਡਿੱਗੇ, ਕੁਝ ਨੁਕਸਾਨ ਹੋ ਜਾਵੇ, ਕੌਣ ਜ਼ਿੰਮੇਵਾਰ ਹੈ ਇਸ ਗੱਲ ਦਾ? ਕਿ ਦੇਖੋ ਕੋਈ ਵੀ ਨਹੀਂਗਾ। ਇਹ ਹਾਲਾਤ ਬਣ ਚੁੱਕੇ ਕਿ ਸਾਰਾ ਫਰਸ਼ ਜਿੰਨਾ ਵੀ ਹੈਗਾ, ਸਾਰਾ ਇਸ ਟਾਈਮ ਪਾਣੀ ਦੇ ਨਾਲ ਭਰਿਆ ਹੋਇਆ ਆ। ਇੱਥੋਂ ਦੇ ਹਾਲਾਤ ਨਜ਼ਰ ਆ ਰਹੇ ਨੇ Kharar ਦੇ ਬਿਜਲੀ ਦਫ਼ਤਰ ਦੇ। Kharar ਬਿਜਲੀ ਮਹਿਕਮੇ Kharar ਦੀ, ਸਾਡੇ Kharar ਸਿਟੀ 1 ਡਿਵੀਜ਼ਨ 1 ਦੀ ਇਹ ਬਿਲਡਿੰਗ ਹੈ। ਤੁਸੀਂ ਇੱਥੇ ਬਿਲਡਿੰਗ ਦੇ ਹਾਲਾਤ ਦੇਖ ਸਕਦੇ ਹੋ ਕਿ ਬਰਸਾਤ ਦੇ ਕਾਰਨ ਕੀ ਬੁਰੇ ਹਾਲਾਤ ਹੋ ਚੁੱਕੇ ਨੇ। ਤੁਸੀਂ ਇੱਥੇ ਦੇ ਪ੍ਰਸ਼ਾਸਨ, ਤੁਹਾਡੇ ਜੋ ਇੱਥੇ ਮੁਲਾਜ਼ਮ ਹੈ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ, ਉਹ ਵੀ ਤੁਹਾਨੂੰ ਦੱਸਣ ਆਉਂਦਾ ਹੈ। ਬਾਕੀ ਅੱਗੋਂ ਦੀਆਂ ਤਸਵੀਰਾਂ ਦੇਖੋ ਕਿ ਤਸਵੀਰਾਂ ਮੂੰਹੋਂ ਬੋਲਦੀਆਂ ਨੇ, ਕਿਵੇਂ ਵਿਚਾਰੇ ਉਰੇ ਬੈਠੇ ਨੇ, ਕਿਵੇਂ ਆਪਣਾ ਵਰਕ ਕਰ ਰਹੇ ਨੇ। ਵਰਕ ਇਸ ਟਾਈਮ ਸਹੀ ਢੰਗ ਨਾਲ ਵੀ ਉਹਨਾਂ ਤੋਂ ਨਹੀਂ ਹੋ ਪਾ ਰਿਹਾ ਹੈਗਾ। ਇਹ ਹਾਲਾਤ ਬਿਜਲੀ ਮਹਿਕਮੇ ਦੇ ਬਿਜਲੀ ਦਫ਼ਤਰ ਦੇ ਹੋ ਚੁੱਕੇ Kharar ਦੇ।